ਸਰ ਅਸੀਂ ਆਪਣਾ ਸੇਹਰਾ ਪਿੰਡ ਦੇ ਵਿੱਚ ਇੱਕ ਸਾਨੂੰ ਪਤਾ ਲੱਗਾ ਵੀ ਪ੍ਰਨੀਤ ਕੌਰ ਜਿਹੜੀ ਬੀਜੇਪੀ ਦੀ ਕੈਂਡੀਡੇਟ ਆ ਉਹ ਪਿੰਡ ਸੇਹਰੇ ਦੇ ਵਿੱਚ ਪ੍ਰਚਾਰ ਵਾਸਤੇ ਆ ਰਹੀ ਆ ਅਸੀਂ ਪੰਜੇ ਪਿੰਡ ਆਕੜੀ ਸੇਹਰੀ ਸੇਹਰਾ ਤਤੂ ਮજરા ਤੇ ਫਵਰਾ ਅਸੀਂ ਸਾਡੇ ਪਿੰਡਾਂ ਦੀ ਜ਼ਮੀਨ ਐਕਵਾਇਰ ਅਸੀਂ ਤੁਹਾਨੂੰ ਪਤਾ ਕਿੱਡਾ ਚਰਚਿਤ ਮਾਮਲਾ ਜਿਹਦੇ ਵਿੱਚ 70 ਬੰਦੇ ਦਾ ਐਫਆਈਆਰ ਹੋਇਆ ਅਸੀਂ ਉਸ ਸੰਬੰਧ ਦੇ ਵਿੱਚ ਇਹਨਾਂ ਤੋਂ ਇੱਕ ਸਵਾਲ ਜਵਾਬ ਕਰਨ ਗਏ ਸੀ ਸ਼ਾਂਤਮਈ ਤਰੀਕੇ ਨਾਲ ਕਿ ਜਿਹੜੇ ਸਾਡੇ ਪੰਜ ਪਿੰਡ ਤੁਸੀਂ ਲੁੱਟੇ ਸੀ ਪੰਜ ਪਿੰਡਾਂ ਦੀ ਤੁਸੀਂ ਜ਼ਮੀਨ ਐਕਵਾਇਰ ਕਰਾਈ ਸੀ ਪੰਚੇਤੀ ਲੈਂਡ 1100 ਏਕੜ ਅਸੀਂ ਉਸ ਸੰਬੰਧ ਦੇ ਵਿੱਚ ਇਹਨਾਂ ਦਾ ਸਵਾਲ ਜਵਾਬ ਕਰਨਾ ਸੀ ਤੁਸੀਂ ਮੁਆਵਜ਼ਾ ਐਲਾਨ ਕੀਤਾ ਸੀ ਵੀ ਗਰੀਬ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ 500 ਪਰਿਵਾਰ ਦੀ ਫਾਈਲ ਉਦੋਂ ਦੀ ਮੁਆਵਜ਼ੇ ਵਾਸਤੇ ਅਸੀਂ ਪੜਖਦੀ ਫਿਰ ਰਹੀ ਆ ਕਿਉਂ ਨਹੀਂ ਮੁਆਵਜ਼ਾ ਦਿੱਤਾ ਤੁਸੀਂ ਕਰਪਸ਼ਨ ਕਰਕੇ ਕਰੋੜਾਂ ਰੁਪਈਆ ਵਿਜੀਲੈਂਸ ਦੇ ਵਿੱਚ ਕੇਸ ਆ ਤੁਹਾਨੂੰ ਪਤਾ ਹੀ ਕਿੰਨੇ ਕਰੋੜਾਂ ਰੁਪਈਆ ਇਹਨਾਂ ਦੇ ਪਰਿਵਾਰਾਂ ਦੇ ਤੇ ਘਰਾਂ ਦੇ ਵਿੱਚ ਗਿਆ ਵੀ ਉਹ ਜਿਹੜਾ ਮੁਆਵਜ਼ਾ ਤੁਸੀਂ ਕਿਉਂ ਨਹੀਂ ਦਿੱਤਾ ਹੈਗਾ ਤੇ ਉਹ ਜਿਹੜੀ ਕਰਪਸ਼ਨ ਆ ਤੁਸੀਂ ਕਿਵੇਂ ਖਿੱਚ-ਖਿੱਚ ਕੇ ਲੈ ਕੇ ਕਰੋੜਾਂ ਰੁਪਈਆ ਤੁਸੀਂ ਖਾ ਗਏ ਏਡੀ ਗੱਲ ਹੋਰ ਓਥੇ ਅਸੀਂ ਮਹਾਰਾਣੀ ਸਾਹਿਬ ਨੂੰ ਇੱਕ ਅਪੀਲ ਕੀਤੀ ਵੀ ਸਾਡੇ ਨਾਲ ਖੜਕੇ ਤੁਸੀਂ ਇੱਕ ਤਰੀਕੇ ਨਾਲ ਸਾਡੇ ਨਾਲ ਸਵਾਲ ਜਵਾਬ ਤਾਂ ਕਰ ਲਓ ਪਰ ਉਹਨਾਂ ਨੇ ਸਾਡੀ ਸੁਣੀ ਨਹੀਂ ਕਿਵੇਂ ਉਹਨਾਂ ਦੇ ਗੁੰਡਿਆਂ ਨੇ ਤੁਸੀਂ ਦੇਖੋ ਵੀਡੀਓ ਦੇ ਵਿੱਚ ਕਿਵੇਂ ਗੁੰਡਿਆਂ ਨੇ ਸਾਨੂੰ ਦਰੜਿਆ ਅਸੀਂ ਫੇਰ ਇੱਕ ਕਿਸਾਨਾਂ ਨੂੰ ਅਪੀਲ ਕਰਨ ਕਿਸੀਂ ਵੀ ਕਿਸੇ ਨੇ ਹੱਥ ਨਹੀਂ ਜਕਣਾ ਹੈਗਾ ਅਸੀਂ ਉਹਨਾਂ ਦੀਆਂ ਗੱਡੀਆਂ ਅੱਗੇ ਪੈਗੇ ਗੱਡੀਆਂ ਅੱਗੇ ਪੈਗੇ ਵੀ ਸਾਡੇ ਉੱਪਰੋਂ ਲੰਘਾ ਲੈ ਜਾਓ ਘੱਟੋ ਘੱਟ ਸਾਡਾ ਇਹ ਤਾਂ ਬਣਦਾ ਫਰਜ਼ ਜਦੋਂ ਤੁਸੀਂ ਸਾਡਾ 1150 ਕਿੱਲਾ ਤੁਸੀਂ ਕਰੋੜਾਂ ਰੁਪਏ ਲੁੱਟ ਕੇ ਲੈ ਗਏ ਅਸੀਂ ਸਾਡੇ ਪਿੰਡ 'ਚ ਤੁਸੀਂ ਵੋਟ ਮੰਗਣ ਆਏ ਆ ਤਾਂ ਅਸੀਂ ਇੱਕ ਸਵਾਲ ਜਵਾਬ ਤਾਂ ਕਰ ਲਈਏ ਵੀ ਤੁਸੀਂ ਸਾਨੂੰ ਦੱਸੋ ਸਾਡਾ ਮੁਆਵਜ਼ਾ ਕਿਉਂ ਨਹੀਂ ਦਿਆ ਹੈਗਾ ਤੁਹਾਡਾ ਕਰੋੜਾਂ ਰੁਪਏ ਕਿਵੇਂ ਤੁਸੀਂ ਲੁੱਟ ਲੈ ਗਏ ਸਾਡਾ ਫਰਜ਼ ਬਣਦਾ ਕਿਉਂਕਿ ਵੋਟਾਂ ਵੇਲੇ ਅਸੀਂ ਪੁੱਛ ਸਕਦੇ ਹਾਂ ਸਾਡੇ ਪਿੰਡਾਂ ਦੇ ਵਿੱਚ ਆਏ ਨੇ ਕੋਈ ਨਹੀਂ ਸੁਣੀ ਜੀ ਗੱਡੀਆਂ ਦੇ ਸ਼ੀਸ਼ੇ ਚੜਾਏ ਹੋਏ ਆ ਉਹਨਾਂ ਦੇ ਜਿਹੜੇ ਗੁੰਡੇ ਸੀ ਅੱਗੇ ਆਏ ਜਿਕੇ ਹਰਿੰਦਰਪਾਲ ਦਾ ਪਤਾ ਲੱਗ ਰਿਹਾ ਵੀ ਇਹ ਚੰਦੂ ਮੱਜ ਦਾ ਭਣਜਾ ਹੋਰ ਵੀ ਉਹਦੇ ਗੁੰਡੇ ਸੀ ਅੱਗੇ ਕਿਤੇ ਹੋਏ ਤੇ ਉਹ ਖਾਕੀ ਵਰਦੀ ਵਾਲੇ ਜਿਹੜੀ ਸੈਂਟਰ ਦੀ ਸਿਕਿਉਰਿਟੀ ਆ ਉਹਨਾਂ ਨੇ ਕਿਵੇਂ ਸਾਡੇ ਨਾਲ ਧੱਕਾ ਮੁੱਕੀ ਕੀਤੀ ਉਹਨਾਂ ਕੋਲ ਦੂਜੇ ਡੰਡੇ ਸੀ ਕਿਵੇਂ ਡੰਡੇ ਮਾਰੇ ਸਾਡੇ ਸਾਡੇ ਅਸੀਂ ਜਦੋਂ ਗੱਡੀਆਂ ਅੱਗੇ ਪੈ ਗਏ ਸਾਡੇ ਕੀ ਐ ਨਹੀਂ ਗੁੰਡਾ ਕਰਦੀ ਐ ਨਹੀਂ ਨਿਹਰ ਕਰਦੀ ਇੱਕ ਤਾਲਿਵਾਨੀ ਜਿਵੇਂ ਰਾਜ ਹੁੰਦਾ ਉਹ ਕੰਮ ਸਾਡੇ ਨਾਲ ਹੋਇਆ ਸਾਡੇ ਤੇ ਕਿਵੇਂ ਅਤਿਆਚਾਰ ਕੀਤਾ ਗਿਆ ਸਾਡਾ ਬੰਦਾ ਕਿਵੇਂ ਤੁਸੀਂ ਦੇਖਿਆ ਕਿਵੇਂ ਸ਼ੀਰ ਹੋਇਆ ਡਿੱਗਿਆ ਕਿਵੇਂ ਕਿਵੇਂ ਉਹਨੂੰ ਧੱਕੇ ਮਾਰੇ ਗਏ ਆ ਉਸ ਤੋਂ ਬਾਅਦ ਇੱਕ ਦੇਖੋ ਹੋਰ ਨਿਹਰ ਕਰਦੀ ਬੰਦਾ ਡਿੱਗ ਗਿਆ نیچے ਇਹਨਾਂ ਦੇ ਗੁੰਡਿਆਂ ਨੇ ਸਾਨੂੰ 5 ਮਿੰਟ ਵਾਸਤੇ ਬੰਦਾ ਨਹੀਂ ਚੱਕਣਦੇ ਆ ਉਹ ਬੰਦੇ ਨੂੰ ਅਸੀਂ ਕਿਵੇਂ ਅਸੀਂ ਵੀ ਚੁੱਕਣੀ ਸੀ ਕੱਢ ਕੇ ਲਗਿਆ ਰੌਲਾ ਪਾ ਪਾ ਕੇ ਐਨੀ ਗੁੰਡਾ ਕਰਦੀ ਸਾਡੇ ਨਾਲ ਇਹਨਾਂ ਅਤਿਆਚਾਰ ਇੱਕ ਜੀ ਸਾਡਾ ਭਰਾ ਸ੍ਰੀਿੰਦਰ ਸਿੰਘਾ ਸਿਹਰੀ ਤੋਂ ਉਹਦੇ ਹੱਥ ਤੇ ਡੰਡਾ ਵੱਜਿਆ ਹੱਥ ਸੋਜ ਆ ਗਈ ਹੋਰਾਂ ਦੇ ਵੀ ਡੰਡੇ ਬਹੁਤ ਵੱਜਿਆ ਜੀ ਹੁਣ ਦਾ ਪਤਾ ਲੱਗੂ ਅਸੀਂ ਤਾਂ ਜਿਹੜੇ ਸਾਡੇ ਭਰਾ ਨੂੰ ਅਸੀਂ ਤਾਂ ਲੈ ਕੇ ਦਮਾ-ਦਮ ਗੱਡੀ 'ਚ ਲੈ ਕੇ ਆ ਗਏ ਅਸੀਂ ਮੌਕੇ ਤੇ ਸੀ ਜੀ ਹਾਂਜੀ ਇਹ ਸ੍ਰੀਿੰਦਰ ਸਿੰਘਾ ਜੀ ਆਪਣਾ ਪਿੰਡ ਅਕੜੀ ਜੀ ਉਹਨਾਂ ਦੀ ਹੁਣ ਜੀ 57-58 ਸਾਲ ਮੌਕੇ ਤੇ ਸੀ ਹਾਂਜੀ ਸਾਡੇ ਉਹ ਸਾਡੇ ਸਰਕਾਰ ਜੋ ਉਹਦੇ ਪਿੱਛੇ ਖੜੇ ਸੀ ਅੰਕਲ ਉਹ ਨਹੀਂ ਸਾਰੇ ਪਿੱਛੇ ਖੜੇ ਸੀ ਅਸੀਂ ਮੁੰਡੇ-ਮੁੰਡੇ ਅੱਗੇ ਪੈ ਗਏ ਗੱਡੀ ਦੇ ਵੀ ਕੋਈ ਗੱਲ ਨਹੀਂ ਆਪਾਂ ਨੂੰ ਦਰੜਕ ਲੰਘ ਜਾਣੇ ਮਹਾਰਾਣੀ ਸਾਹਿਬ ਨੇ ਗੱਡੀ ਬੈਕ ਕਰਨ ਲੱਗੀ ਉਹਨਾਂ ਨੇ ਇੱਕ ਬੇਇੱਜ਼ਤੀ ਸਮਝੀ ਵੀ ਅਸੀਂ ਗੱਡੀ ਬੈਕ ਕਰ ਰਹੇ ਹਾਂ ਉਹਨਾਂ ਦੇ ਗੁੰਡਿਆਂ ਨੇ ਫਿਰ ਸਾਡੇ ਤੇ लाठी चार्ज ਵੀ ਕਰਿਆ ਤੇ ਸਾਡੇ ਠੁੱਟ ਵੀ ਮਾਰੇ ਆ ਤੇ ਉਹ ਬੰਦਾ ਫਿਰ ਉਹਦੇ ਵਿੱਚ ਜਿਹੜੇ लाठी चार्ज ਹੋਇਆ ਜਾਂ ੱੱੱਕੇ ਵੱਜੇ ਨੇ ਉਹਨਾਂ ਚ ਉਹ ਬੰਦਾ ਸ਼ਹੀਦ ਹੋ ਗਿਆ ਅਸੀਂ ਜੀ ਦਮਾਂ ਦਮ ਜਲਦੀ ਗੱਡੀ ਅਸੀਂ ਤੁਹਾਡੇ ਪਹਿਲਾਂ ਤਾਂ 5 ਮਿੰਟ ਕੱਢ ਨਹੀਂ ਦੇ ਇਹਨਾਂ ਨੇ ਫਿਰ ਅਸੀਂ ਇੱਥੇ ਏਪੀ ਜੈਨ ਰਾਜਪੁਰੇ ਹਸਪੀਟਲ ਦੇ ਵਿੱਚ ਆਇਆ ਇੱਥੇ ਆਉਂਦੇ ਆਉਂਦੀ ਸਾਨੂੰ ਉੱਥੇ ਡੈੱਡ ਹੋ ਗਿਆ ਸੀ ਬੰਦਾ ਤਾਂ ਸਾਨੂੰ ਉਹਨਾਂ ਨੇ ਪਤਾ ਲੱਗਾ ਸਰੀਰ ਠੰਡਾ ਹੋ ਗਿਆ ਤੇ ਇੱਥੇ ਆ ਕੇ ਡਾਕਟਰ ਸਾਹਿਬ ਨੇ ਉਹਨਾਂ ਅਸੀਂ ਇੱਕ ਤੁਹਾਡੇ মিডিਆ ਵੀਰਾਂ ਦੇ ਨਾਲ ਦੇ ذریعے ਇੱਕ ਅਪੀਲ ਕਰਦੇ ਆਂ ਪੰਜਾਬ ਦੀ ਜਨਤਾ ਨੂੰ ਤੇ ਹੋਰ ਸਟੇਟਾਂ ਦੀ ਜਨਤਾ ਨੂੰ ਵੀ ਬੀਰੋ ਹੱਥ ਦੇਣ ਕੇ ਬੇਨਤੀ ਆ ਇਸ ਭਰਾ ਨੂੰ ਸਾਡੇ ਨੂੰ ਸੱਚੀ ਸੰਵਧਾ ਅਜਲੀ ਥੋੜੀ ਕਿ ਇਹੀ ਹੋਊਗੀ ਇਹਨਾਂ ਦਾ ਬੀਜੇਪੀ ਵਾਲਿਆਂ ਦਾ ਪਿੰਡਾਂ 'ਚ ਬਾਈਕਾਟ ਕਰੋ ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿਓ ਇਹ ਕੱਲੀ ਮੈਂ ਕਿਸਾਨਾਂ ਵੀਰਾਂ ਨੂੰ ਨਹੀਂ ਬੇਨਤੀ ਕਰ ਰਿਹਾ ਇਹ ਮਜ਼ਦੂਰਾਂ ਭਰਾਵਾਂ ਨੂੰ ਇਹ ਦੁਕਾਨਦਾਰ ਭਰਾਵਾਂ ਨੂੰ ਛੋਟੇ ਜੋ ਵੀ ਕੰਮ ਕਰਦੇ ਨੇ ਕਿੱਥੇ ਕਰਦੇ ਨੇ ਕਿਉਂਕਿ ਇਹ ਅਸੀਂ ਜਿਹੜੀ ਗੱਲ ਸੀ ਇਹ ਮਜ਼ਦੂਰ ਭਰਾਵਾਂ ਦੀ ਕਰਨੀ ਸੀ ਇਹ ਜਿਹੜਾ 550 ਭਰਾ ਸੀ ਐਸਸੀ ਭਾਈਚਾਰਾ ਬੀਸੀ ਭਾਈਚਾਰਾ ਖਾਸ ਕਰਕੇ ਐਸਸੀ ਬੀਸੀ ਭਾਈਚਾਰੇ ਨੂੰ ਅਪੀਲ ਕਰਦਾ ਹਾਂ ਵੀ ਵੀਰੋ ਇਹਨਾਂ ਦੀਆਂ ਗੱਲਾਂ ਚ ਨਾ ਆਓ ਅਸੀਂ ਤੁਹਾਡੀ ਗੱਲ ਕਰਨ ਵਾਸਤੇ ਇਹਨਾਂ ਨਾਲ ਸਵਾਲ ਜਵਾਬ ਕਰਦਾ ਸੀ ਮੁਆਵਜ਼ੇ ਦਾ ਜਿਹੜਾ ਤੁਹਾਨੂੰ ਮੁਆਵਜ਼ੇ ਦਾ ਕੇਸ ਬਣਿਆ ਹੋਇਆ ਬੇਨਤੀ ਕਰਦਾ ਵੀ ਇਹਨਾਂ ਨੂੰ ਪਿੰਡਾਂ 'ਚ ਪੂਰਨ ਬਾਈਕਟ ਕਰੋ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਹੀ ਮੰਦਪਾਗੀ ਕੱਟਣਾ ਹੈ ਨਾ ਇੱਕ ਕਿਸਾਨ ਆਗੂ ਵੇਖੋ ਹਰ ਇੱਕ ਨੂੰ ਅੱਕਾ ਸਵਾਲ ਕਰਨ ਦਾ ਜਵਾਬ ਦੇਣ ਦਾ ਅਸੀਂ ਵੀ ਦੇ ਰਹੇ ਹਾਂ ਇਹ ਵੀ ਦੇਣ ਜਿਹੜੀਆਂ ਮੇਖਾਂ ਬਾਰਡਰਾਂ ਤੇ ਲਾਈਆਂ ਸੀ ਠੀਕ ਆ ਹੁਣ ਲੋਕਾਂ ਨੇ ਆਪਣੇ ਘਰਾਂ ਅੱਗੇ ਲਾ ਲਈਆਂ ਜੋ ਜੈਸਾ ਕਰਨੀ ਵੀ ਜੈਸੀ ਕਰਨੀ ਵੈਸੇ ਭਰਨੀ ਵਾਲਾ ਕੰਮ ਹੈ ਕਿਸੇ ਟਾਈਮ ਅਸੀਂ ਮਿੰਨਤਾ ਕੱਢਦੇ ਸੀ ਕਿਸਾਨ ਮਿੰਨਤਾ ਕੱਢਦੇ ਸੀ ਕਿ ਅਸੀਂ ਮਿਲਣਾ ਅਸੀਂ ਮਿਲਣੇ ਆ ਰਹੇ ਹਾਂ ਤੇ ਹੁਣ ਇਹ ਲੋਕਾਂ ਦੀ ਮਿੰਨਤਾ ਕੱਢਦੇ ਫਿਰਦੇ ਨੇ ਅਸੀਂ ਮਿਲਣੇ ਆ ਰਹੇ ਹਾਂ ਸਵਾਲ ਜਵਾਬਾਂ ਤੋਂ ਭੱਜਣਾ ਨਹੀਂ ਚਾਹੀਦਾ ਦੇਣੇ ਚਾਹੀਦੇ ਨੇ ਹਰ ਟਾਈਮ ਮਾਨ ਸਾਹਿਬ ਲੋਕਾਂ ਨੂੰ ਦੂਰੋਂ ਆਵਾਜ਼ ਮਾਰ ਕੇ ਕਹਿੰਦੇ ਨੇ ਭਾਈ ਜਿੱਕੂ ਗੱਲ ਆ ਤੁਹਾਨੂੰ ਦੱਸਦੇ ਹੋ ਤੁਸੀਂ ਆਪਾਂ ਹਰ ਰੋਜ਼ ਰੈਲੀयां ਦੇਖਦੇ ਸੋ ਬਹੁਤ ਮੰਦ ਭਾਗੀ ਘਟਨਾ ਨਿੰਦਣਯੋਗ ਘਟਨਾ ਇਸ ਤਰ੍ਹਾਂ ਨਹੀਂ ਸੀ ਹੁਣ ਆਪ ਦੁਆਰਾ ਲਕੀਮਪੁਰ ਖੀਰੀ ਜਿਹੜਾ ਯਾਦ ਕਰਾਤਾ ਵੀਡੀਓ ਸਾਹਮਣੇ ਆ ਰਹੀਆਂ ਨੇ ਤੇ ਜੋ ਵੀ ਕਾਨੂੰਨ ਅਨਸਾਰ ਬਣਦੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਏਗੀ ਤੇ ਭਰਾ ਦਾ ਜਿਹੜਾ ਸਰਕਾਰ ਆ ਜੋ ਕਹਿੰਦੀ ਹੈ ਮਾਨ ਸਨਮਾਨ ਆ ਇੱਕ ਸਰਬਦਾ ਕਹਿ ਲਈ ਆਪਾਂ ਸਾਰੇ ਮੈਂ ਤਾਂ ਦੇਖਿਆ ਕਿ ਮੇਰਾ ਅੱਜ ਸਾਰਾ ਹਲਕਾ ਕਨੌਰ ਰਾਜਪੁਰਾ ਹਰ ਇੱਕ ਬੰਦੇ ਆ ਸਾਰੇ ਕਿਸਾਨ ਆ ਗੂ ਮਾੜੀ ਜੀ ਜਿੰਨੂੰ ਵੀ ਪਤਾ ਲੱਗਿਆ ਹਰ ਇੱਕ ਨੇ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜੀ ਬਿਲਕੁਲ ਜੀ ਪਨੀਤਪੁਰ ਕਿਹਾ ਜਾ ਰਹੀ ਹੈ ਅਟੈਕ ਹੋਇਆ ਹੈ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ ਹੈ ਹਾਰਟ ਟੈਕ ਕਰ ਰਵੀਰ ਗਾਂਧੀ ਦੇ ਦੇ ਉੱਪਰ ਬਿਆਨ ਆਇਆ ਕਿ ਉਸੇ ਤੱਕ ਭਾਜਪਾ ਵੀ ਵੜਕਰਾਂ ਨਾਲ ਇਹਨਾਂ ਦੀ ਤਾਂ ਕੰਮ ਨਹੀਂ ਨਹੀਂ ਬਿਲਕੁਲ ਜੀ ਵੀਡੀਓ ਸਾਹਮਣੇ ਆਈ ਹੋਈ ਹੈ ਤੱਥਾਂ ਦੇ ਆਧਾਰ ਤੇ ਸਬੂਤਾਂ ਦੇ ਆਧਾਰ ਤੇ ਜੋ ਪਰਿਵਾਰ ਸਾਰੇ ਨਾਲ ਸੀ ਕਿਹੜਾ 100 ਜਣਾ ਤਾਂ ਹੈ ਨਹੀਂਗਾ ਕੋਈ ਘੱਟੋ ਘੱਟ 100 ਜਣਾ ਸੀ ਨਾਲ 100 ਜਣਾ ਵਿਟਨਸ ਤਾਂ 100 ਜਣਾ ਪਹਿਲਾਂ ਹੀ ਹੈਗਾ ਨਾਲ ਜੋ ਵੀ ਬਣਦੀ ਕਾਰਵਾਈ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ ਪਰਿਵਾਰ ਨੂੰ ਜਿਹੜਾ ਮਾਨ ਸਾਹਿਬ ਵੱਲੋਂ ਵੀ ਹਰ ਕਦੇ ਨਾਲ ਦੁੱਖ ਵੀ ਸਾਂਝਾ ਕੀਤਾ ਗਿਆ ਸਾਰੇ ਬੰਦੇ ਸਾਰੀਆਂ ਪਾਰਟੀਆਂ ਆਈਆਂ ਸਾਰਿਆਂ ਪਾਰਟੀਆਂ ਨਾਲ ਵੱਲੋਂ ਕਿਹਾ ਬਿੱਟਾ ਨੂੰ ਵੀ ਸਾਨੂੰ ਲੈਣੇ ਸੀ ੱਟਕੇ ਨਾਲ ਲੈ ਕੇ ਆਏ ਨਹੀਂ ਉਸ ਨਹੀਂ ਉਸ ਮਾਹੌਲ ਹੀ ਇਦਾਂ ਦਾ ਬਣਾ ਦਿੱਤਾ ਗਿਆ ਬੀਜੇਪੀ ਵੱਲੋਂ ਉੱਥੇ ਨਾਲ ਸੀ ਅਕਾਲਕਾ ਸੈਂਟਰ ਦੀ ਸਿਕਿਉਰਿਟੀ ਉਹਨਾਂ ਦੇ ਕੋਲੇ ਫੋਰਸ ਆ ਕਿ ਪਹਿਲਾਂ ਰਹੇ ਨੇ ਰਾਜ ਦੇ ਵਿੱਚ ਰਹੇ ਨੇ ਮੈਡਮ ਕਿਹੜਾ ਅੱਜ ਪਹਿਲੀ ਵਾਰੀ ਆਏ ਨੇ ਫਰਨੀਤਕੌਰ ਦਾ ਲੰਬੇ ਸਮੇਂ ਤੋਂ ਨੇ ਤੇ ਮੈਨੂੰ ਲੱਗਦਾ ਕਿ ਸਿਕਿਉਰਿਟੀ ਜਿਹੜੀ ਆ ਉਹ ਵੀ ਵਿਡਰਾ ਕਰਨੀ ਚਾਹੀਦੀ ਹੈ ਕਿਉਂਕਿ ਜੇ ਬਦਸਲੂਕੀ ਕਰਦੀ ਹੈ ਦੂਜੀਆਂ ਸਟੇਟਾਂ ਦੀ ਸਿਕਿਉਰਿਟੀ ਨੇ ਆ ਕੇ ਜਿਹੜਾ ਉਹਨੂੰ ਕੀ ਪਤਾ ਕਿਸਾਨ ਕੌਣ ਉਹਨੂੰ ਤੇ ਹਰ ਇੱਕ ਬੰਦਾ ਕਿਉਂਕਿ ਆਪਣੇ ਜਿਹੜੇ ਨੌਜਵਾਨ ਨੇ ਆਪਣੇ ਭਰਾ ਨੇ ਉਹਨਾਂ ਨੂੰ ਪਤਾ ਤੇ ਦੂਜੀਆਂ ਸਿਕਿਉਰਿਟੀ ਨੂੰ ਨਹੀਂ ਪਤਾ ਪਰ ਆਮ ਤੌਰ ਤੇ ਦੇਖਦੇ ਆ ਏਦਾਂ ਦਾ ਹੀ ਇਹਨਾਂ ਨੇ ਸਾਡੇ ਨਾਲ ਬਾਰਡਰ ਤੇ ਵਤੀਰਾ ਕੀਤਾ ਸੀ ਤੇ ਹੁਣ ਜਿਹੜਾ ਬਾਰਡਰ ਤੋਂ ਹੁਣ ਸਾਡੇ ਘਰਾਂ ਦੇ ਵਿੱਚ ਆ ਕੇ ਵੀ ਸਾਡੇ ਨਾਲ ਵਤੀਰਾ ਕਰਨ ਲੱਗ ਪਏ ਸੋ ਮੈਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਜਿਵੇਂ ਪਹਿਲਾਂ ਕਿਹਾ ਹੋਇਆ ਵੀ ਮੀਟਿੰਗਾਂ ਨਹੀਂ ਹੋਣਗੀਆਂ ਤੇ ਜੇ ਕਿਸੇ ਦੇ ਵਿੱਚ ਪਿੰਡ ਵਿਰੋਧ ਕਰਦਾ ਤੇ ਨਹੀਂ ਜਾਣਾ ਚਾਹੀਦਾ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਸੀ ਕੀ ਕਹਿੰਦੇ ਨਹੀਂ ਬਿਲਕੁਲ ਜੀ ਉਹ ਤਾਂ ਪਹਿਲੇ ਹੀ ਮੇਰਾ ਪਰਿਵਾਰ ਹੈ ਜੀ ਉਹ ਤਾਂ ਪਹਿਲੇ ਹੀ ਆਪਣਾ ਹੀ ਪਰਿਵਾਰ ਆ ਮੈਂ ਮੇਰੇ ਕੋਲ ਬਹੁਤ ਵਾਰੀ ਆਉਂਦੇ ਜਾਂਦੇ ਸੀ ਔਰ بڑے ਮਸਲੇ ਆਪਣੇ ਹਲਕੇ ਦਾ ਕੋਈ ਵੀ ਮਸਲਾ ਹੁੰਦਾ ਮਾਨ ਸਾਹਿਬ ਦਾ ਪਤਾ ਨਹੀਂ ਜੀ ਉਹ ਮੇਰੀ ਗੱਲ ਹੋਈ ਹੈ ਜੋ ਵੀ ਪ੍ਰੋਗਰਾਮ ਦਿੰਦੇ ਆ ਤਾਂ ਜ਼ਰੂਰ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੋਣਗੇ ਕਿਸਾਨ ਇਹ ਕਹਿ ਰਹੇ ਸੀ ਕਿ ਉਹ ਪੁਰਾਣਾ ਕੋਈ ਜ਼ਮੀਨ ਦਾ ਮਸਲਾ ਹੈਗਾ ਜਿਹਦੇ ਉੱਪਰ ਉਹ ਮਤਲਬ ਜ਼ਮੀਨ ਐਕਵਾਇਰ ਕੀਤੀ ਗਈ ਸੀ ਨਾ ਉਹ ਤਾਂ ਹਾਂ ਬਿਲਕੁਲ ਹਾਂਜੀ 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 ਜੀ ਕੌਣ ਕਿਸਾਨ ਜੀ ਕਿਸਾਨ ਨਹੀਂ ਨਹੀਂ ਮੈਂ ਤੁਹਾਨੂੰ ਕਹਿੰਦਾ ਇੱਥੇ ਨਾ ਜੀ 1100 ਕੋਸ਼ ਏਕੜ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕੀਤੀ ਸੀ ਪਹਿਲਾਂ ਇਸੇ ਸਰਕਾਰ ਵੇਲੇ ਰਾਣੀ ਉਦੋਂ ਰਾਜ ਦੇ ਵਿੱਚ ਸੀ ਤੇ ਕਿਸਾਨਾਂ ਦੇ ਵੱਲੋਂ ਸਹਿਮਤੀ ਕਿਤੇ ਦਿੱਤੀ ਹੈ ਕਿਤੇ ਨਹੀਂ ਵੀ ਦਿੱਤੀ ਸਹਿਮਤੀ ਤੇ ਧੱਕੇ ਦੇ ਨਾਲ ਹੀ ਅਕਵਾਇਰ ਕਰਕੇ 1100 ਏਕੜ ਉਹਨੂੰ ਆਈਟੀ ਪਾਰਕ ਵਾਲਾ ਉਹ ਵੀ ਮਸਲਾ ਅਜੇ ਬੜਾ ਉਲਝਿਆ ਉਹ ਵੀ ਚੱਲਦਾ ਪਿਆ ਉਹਦੇ ਵਿੱਚ ਵੀ ਬੜੇ ਕੱਪਲੇ ਨੇ ਤੁਹਾਨੂੰ ਉਹ ਵਾਲੇ ਨਹੀਂ ਬਿਲਕੁਲ ਜੀ ਉਹ ਵਿਜੀਲੈਂਸ ਇਨਕੁਆਇਰੀ ਕਰਦੀ ਹੈ ਪਈ ਜੀ ਵਿਜੀਲੈਂਸ ਇਨਕੁਆਇਰੀ ਉਹਦੇ ਵਿੱਚ ਆਲਮੋਸਟ ਜਿਹੜੇ ਜਿਨ੍ਹਾਂ ਤੇ ਸਾਈਨ ਹੋਏ ਸੀ ਚਾਹੇ ਉਹ ਸੈਕਟਰੀ ਨੇ ਚਾਹੇ ਵੀਡੀਓ ਨੇ ਚਾਹੇ ਮੈਂਬਰ ਪੰਚਾਇਤ ਨੇ ਆਪਾਂ ਇਧਰਲੇ ਪਾਸੇ ਜ਼ਿਆਦਾ ਨਾ ਚਾਈਏ ਤੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਉਹ ਵੀ ਹੋ ਜਾਏਗਾ ਤੇ ਪਰਿਵਾਰ ਦੇ ਨਾਲ ਸਾਰੇ ਦੁੱਖ ਸਾਂਝਾ ਕਰਨਾ ਇਹਨੇ ਸਾਰਿਆਂ ਨੂੰ ਦੁੱਖ ਹੈ ਜੀ ਧੰਨਵਾਦ ਜੀ ਬੋਲ ਰੇਂਦਰਪਾਲ ਸਿੰਘ ਹੈਗਾ ਤੇ ਹਰਵਿੰਦਰਪਾਲ ਸਿੰਘ ਹੈ ਉਹਨਾਂ ਵੱਲੋਂ ੱੱਕੇ ਮਾਰ ਕੇ ਕਿਸਾਨ ਨੂੰ ਡੇਕ ਦਿੱਤਾ ਗਿਆ ਔਰ ਡਿੱਗਣ ਸਾਰ ਉਸਦੀ ਮੌਤ ਹੋ ਗਈ ਹੈਗੀ ਇਹ ਸ਼ਰਿਆਮ ਇੱਕ ਕਤਲ ਹੈਗਾ ਜਿਹੜਾ ਕਿ ਜਿਸਦੇ ਵਾਸਤੇ ਇਹ ਸ਼੍ਰੀਮਤੀ ਪੰਨੀਤ ਕੌਰ ਤੇ ਉਹ ਹਰਵਿੰਦਰਪਾਲ ਸਿੰਘ ਤੇ ਜਿਹੜੇ ਉਸ ਵੱਲੇ ਦੇ ਜੋ ਜੋ ਕੋਰਾ ਸਕਿਉਰਿਟੀ ਸਟਾਫ ਹੈਗਾ ਉਹ ਜ਼ਿੰਮੇਵਾਰ ਹੈ ਜਿਵੇਂ ਲੋਕਾਂ ਨੇ ਦੱਸਿਆ ਹੈਗਾ ਜੋ ਚਸ਼ਮਦੀਦ ਗਵਾਹ ਨੇ ਉਹਨਾਂ ਨੇ ਜਿਸ ਤਰ੍ਹਾਂ ਘਟਨਾ 'ਤੇ ਬਿਆਨ ਕੀਤਾ ਉਸ ਮੁਤਾਬਕ ਇਹ ਕਿਸਾਨ ਬਿਲਕੁਲ ਤੰਦਰੁਸਤ ਸੀਗਾ ਇਕ ਤਾਹੀ ਮਜਾਰਾ ਕਰਨ ਗਿਆ ਸੀ ਉੱਤੇ ਤਾਹੀ ਰੋਸ ਪ੍ਰਗਟਾਉਣ ਗਿਆ ਸੀਗਾ ਪਰ ਜੋ ਇਸ ਤਰ੍ਹਾਂ ਦਾ ਇਸ ਇਹਨਾਂ ਦੀ ਬਹੁਤ ਹੋਈ ਹੈ ਜਿਸ ਤਰ੍ਹਾਂ ਇਹ ਜਿਹਨੂੰ ਮੈਂ ਕਤਲ ਹੀ ਕਹਿ ਸਕਦਾ ਹੈਗਾ ਤੇ ਇਸ ਦੀ ਜਿਹੜੀ ਫੌਰੀ ਜਾਂਚ ਹੋਣੀ ਚਾਹੀਦੀ ਹੈ ਔਰ ਜੋ ਦੋਸ਼ੀ ਨੇ ਉਹਨਾਂ ਨੂੰ ਮਤਲਬ ਸਬ 307 ਦਾ ਮਕਦਮਾ ਚਲਾ ਕੇ ਤੇ 302 ਦਾ ਤਕਰਾਦ ਦਾ ਕਤਲ ਦਾ ਮਕਦਮਾ ਚਲਾ ਕੇ ਉਹਨਾਂ ਤੇ ਮਤਲਬ ਪਰਚਾ ਦਰਜ ਹੋਣਾ ਚਾਹੀਦਾ ਸਵੇਸ਼ ਸ਼੍ਰੀਮਤੀ ਪੰਨੀਤ ਕੌਰ ਦੇ ਤੇ ਇਹ ਔਰ ਕਿਸਾਨਾਂ ਨਾਲ ਸਾਹ ਮਿਲਣਾ ਚਾਹੀਦਾ ਮੁਆਵਜ਼ਾ ਮਿਲਣਾ ਚਾਹੀਦਾ ਇੱਕ ਪਰਿਵਾਰ ਨੂੰ ਇੱਕ ਜੋਗ ਜੀ ਹੈਗਾ ਉਹਦੇ ਲੋੜ ਵਾਸਤੇ ਔਰ ਨੌਕਰੀ ਮਿਲਣੀ ਚਾਹੀਦੀ ਹੈਗੀ ਹੈ ਔਰ ਅੱਗੇ ਵਾਸਤੇ ਮੈਂ ਕਿਸਾਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਜੇ ਯੂਨੀਅਨ ਦਾ ਫੈਸਲਾ ਆਏਗਾ ਉਸ ਤੇ ਫੁੱਲ ਚੜਾਣ ਔਰ ਜੋ ਸੰਗਠ ਜੋ ਇੱਕ ਸੰਗਠਨ ਦਾ ਫੈਸਲਾ ਉਹਦੀ ਉਹੀ ਮੰਨਣ ਨਾ ਕਿ ਆਪਣੀ ਆਪਣੀ ਖੁਦ ਦੀ ਮਤਲਬ ਮਰਜ਼ੀ ਕਰਕੇ ਉਹਨਾਂ ਦੀ ਜਿਹੜਾ ਡਿਸਪਲਨ ਹੈ ਜੱਥੇਬੰਦੀ ਦਾ ਉਹ ਭੰਗ ਕਰ ਪਰਿਵਾਰ ਨਾਲ ਤੁਸੀਂ ਮਿਲੇ ਸਰ ਹੁਣ ਪਰਿਵਾਰ ਨਾਲ ਮਿਲੇ ਪਰਿਵਾਰ ਦਾ ਬਹੁਤ ਮੋੜਾ ਹੱਬਰਾ ਹਾਲ ਹੈ ਰੋ ਰੋ ਕੇ ਬੁਰਾ ਹਾਲ ਹੈ ਜੀ ਦੁਖੀ ਹੈ ਪਰਿਵਾਰ ਚੰਗਾ ਭਲਾ ਬੰਦਾ ਬਿਆਰਤ ਗਿਆ ਤੇ ਅੱਜ ਦੀ ਡੈੱਡ ਬਾਡੀ ਹਸਪਤਾਲ ਚ ਪਈ ਹੈ ਸਰ ਕਿਤਨੀ ਕੋ ਉਮਰ ਥੀ ਇਨਕੀ ਜਿੰਨ ਕਿਤਨੇ ਕਿ 65 ਸਾਲ ਉਮਰ ਸੀ ਕਿਤਨੇ ਬੱਚੇ ਹੈ ਸਰ ਪਰਿਵਾਰ ਦਾ ਦੋ जी सिंह सुर सिंह पिंड आकड़ी जी थैंक यू सर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर